ਪਹਿਲਾ ਹੋ ਗਿਆ ਜੀ ਇਕਬਾਲ ਸਿੰਘ ਪਟਨੇ ਸਾਹਿਬ ਦਾ ਜਥੇਦਾਰ ਸਿੰਘ ਸਾਹਿਬ, ਦੂਜੇ ਹੋ ਗਿਆ ਕੁਲਵੰਤ ਸਿੰਘ ਹਜੂਰ ਸਾਹਿਬ ਦੇ ਜਥੇਦਾਰ, ਤੀਜੇ ਹੋ ਗਏ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਭਿੰਡਰਾਂ ਜਥਾ, ਜਿਹੜੇ ਕਿ ਗੁਰਦੁਆਰਿਆਂ ਤੇ ਕਬਜ਼ੇ ਕਰਨ ਚ ਵੀ ਮਾਹਿਰ ਆ। ਹਾਂਜੀ,
ਪ੍ਰਧਾਨ ਪ੍ਰਧਾਨ ਗੁਰਮਤਿ ਸਿਧਾਂਤ ਪ੍ਰਚਾਰਕ, ਦੇਖੋ ਇਹ ਗੁਰਮਤਿ ਦਾ ਸਿਧਾਂਤ ਪ੍ਰਚਾਰ ਰਹੇ ਆ। ਅੱਛਾ, ਉਸ ਤੋਂ ਅੱਗੇ ਆ ਗਿਆ ਜੀ ਗੁਰਦੁਆਰਾ ਹਰੀਆਂ ਵੇਲਾ ਪਾਤਸ਼ਾਹੀ ਸਤਵੀਂ ਵਾਲੇ ਜਥੇਦਾਰ ਨਿਹਾਲ ਸਿੰਘ ਹੁਣੀ।
ਹਰੀਆਂ ਬੇਲਾਂ ਵਾਲੇ ਆ ਗਏ ਜੀ, ਲਿਖ ਲਿਆ ਭਾਜੀ ਇਹਨਾਂ ਦਾ ਵੀ ਹਰੀਆਂ ਬੇਲਾਂ।
ਹਾਂ, ਉਦੋਂ ਅੱਗੇ ਆ ਗਿਆ ਜੀ ਦਲ ਬਾਬਾ ਬਿਧੀ ਚੰਦ ਜੀ, ਚਲਦਾ ਵਹੀਰ ਚੱਕਰਵੱਤੀ, ਪੰਜਾਬ ਹਿੰਦੁਸਤਾਨ, ਹੈੱਡਕੁਆਟਰ ਸੁਰ ਸਿੰਘ, ਜਥੇਦਾਰ ਬਾਬਾ ਦਇਆ ਸਿੰਘ ਜੀ ਘਰ।
ਲਓ ਜੀ, ਹਾਂਜੀ, ਦਇਆ ਸਿੰਘ ਆ ਗਿਆ ਜੀ, ਅਵਤਾਰ ਸਿੰਘ ਦੇ ਪਿਤਾ ਸ਼੍ਰੀ ਜੀ ਅਵਤਾਰ ਸਿੰਘ, ਜਿਹੜੀਆਂ ਭੰਗ ਪੀ ਕੇ ਅੱਖਾਂ ਜਿਹੀਆਂ ਟੇਢੀਆਂ ਜਿਹੀਆਂ ਕਰਕੇ ਕਹਿੰਦੇ ਹੁੰਦੇ ਵੀ ਹੁਣ ਲੈਵ ਲੱਗੀ ਆ, ਉਹਨਾਂ ਦੇ ਪਿਤਾ ਜੀ ਕਹਿ ਰਹੇ ਆ ਵੀ ਜੋ ਇਸ ਕਿਤਾਬ 'ਚ ਲਿਖਿਆ ਬਹੁਤ ਵਧੀਆ ਲਿਖਿਆ ਗਿਆ ਆ ਗੁਰੂ ਗੋਬਿੰਦ ਸਿੰਘ ਬਾਰੇ। ਚਲੋ ਅੱਗੇ ਚਲੋ ਜੀ।
ਹਾਂਜੀ, ਓਕੇ। ਉਦੋਂ ਅੱਗੇ ਜਿਹੜਾ ਮੁੱਖ ਬੰਦ ਲਿਖਿਆ ਹੋਇਆ ਆ, ਇਹ ਲਿਖਿਆ ਗਿਆਨੀ ਗਿਆਨ ਸਿੰਘ ਸਵਾਮੀ ਬ੍ਰਹਮਦੇਵ ਉਦਾਸੀ। ਹੁਣ ਇੱਥੋਂ ਹੀ ਆਈਡੀਆ ਲਾ ਲਓ ਵੀ ਸਿੱਖੀ ਨਾਲ ਕੀ ਸੰਬੰਧ ਆ।
ਹਾਂਜੀ, ਇਹ ਬ੍ਰਹਮਦੇਵ ਜਿਹੜਾ ਭਾਜੀ ਨਾਮ ਬੋਲਿਓ, ਹਾਂ ਆ ਗਿਆ ਸਵਾਮੀ ਬ੍ਰਹਮਦੇਵ ਉਦਾਸੀ, ਉਹ ਆ ਜਿਹਨੂੰ ਸ਼ੂਗਰ ਦੀ ਬਿਮਾਰੀ ਆ, ਕਹਿੰਦਾ ਹੁੰਦਾ ਵੀ ਮੈਨੂੰ ਸ਼ੂਗਰ ਦੀ ਬਿਮਾਰੀ ਆ, ਮੈਨੂੰ ਟਾਈਮ ਪਹਿਲਾਂ ਦੇ ਦਿਓ, ਬਾਅਦ ਚ ਫਿਰ ਮੈਨੂੰ ਬਾਰ-ਬਾਰ ਬਾਥਰੂਮ ਜਾਣਾ ਪੈਂਦਾ। ਇੱਕ ਸੈਮੀਨਾਰ ਦੇ ਵਿੱਚ ਇਹ ਉੱਥੇ ਇਹ ਭਗਵੇਂ ਕੱਪੜੇ ਪਾਉਂਦਾ ਆ ਤੇ ਮੋਸਟਲੀ ਦਸਮ ਗ੍ਰੰਥ ਦੇ ਜਿਹੜੇ ਬਚਿੱਤਰ ਨਾਟਕ ਦੇ ਸੈਮੀਨਾਰ ਆ ਉਹਦੇ ਵਿੱਚ ਇਹਦੀ ਸ਼ਿਰਕਤ ਹੁੰਦੀ ਆ। ਠੀਕ ਹੈ ਜੀ।
ਹਾਂਜੀ, ਅੱਗੇ ਦੇਖੋ ਜੀ ਇੰਟਰਸਟਿੰਗ, ਦਮਦਮਾ ਅਸਥਾਨ ਸ਼੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਬੇਦੀ, ਗੁਰੂ ਨਾਨਕ ਪਾਤਸ਼ਾਹ ਦੀ ਗਿਆਰ੍ਹਵੀਂ ਸੰਤਾਨ ਬਾਬਾ ਸਰਬਜੋਤ ਸਿੰਘ ਬੇਦੀ ਗੱਦੀ ਨਸ਼ੀਨ। ਉਹ ਭਾਈ ਗੱਦੀ ਤਾਂ ਦਿੱਤੀ ਆ ਗੁਰੂ ਅੰਗਦ ਪਾਤਸ਼ਾਹ ਨੂੰ, ਤੁਸੀਂ ਗੱਦੀ ਨਸ਼ੀਨ ਕਿਵੇਂ ਬਣਾਤਾ?
ਲਓ ਜੀ, ਬੇਦੀ ਉਹ ਕਾਹਤੋਂ ਬੇ
ਭਾਈ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਮੁੰਡੇ ਨੂੰ ਜੋ ਛੇਕਤਾ ਤੇ ਫੇਰ ਇਹ ਗੱਦੀ ਨਸ਼ੀਨ ਕਿਵੇਂ ਬਣ ਗਏ?
ਬਾਬਾ ਸਾਹਿਬ ਸਿੰਘ ਬੇਦੀ ਦਾ ਨਾਂ ਨੋਟ ਕਰ ਲਿਓ ਜੀ। ਜਿਹਦੇ ਜਿਹੜੇ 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 ਮੇਰੇ ਭੈਣ ਭਰਾ ਸ਼ਰਧਾਲੂ ਆ, ਇਹਨਾਂ ਦੇ ਇਹਨਾਂ ਦੇ ਪੈਰੋਕਾਰ ਆ, ਜਿਹੜੇ ਕਹਿੰਦੇ ਇਹਨਾਂ ਦੀ ਸ਼ਕਤੀਆਂ ਬਹੁਤ ਆ, ਇਹਨਾਂ ਨੂੰ ਇਹ ਸਵਾਲ ਫਿਰ ਤੁਹਾਨੂੰ ਤੁਸੀਂ ਕਰਨਾ, ਅਸੀਂ ਤਾਂ ਟੀਵੀ ਤੇ ਕਰ ਦੇਣਾ, ਸਾਡੇ ਤਾਂ ਸਾਹਮਣੇ ਵੀ ਨਹੀਂ ਆਉਣਾ ਇਹਨਾਂ ਨੇ ਗੱਲ ਕਰਨਾ। ਇਹਨਾਂ ਚੋਂ ਜਿਹੜਾ ਮਰਜੀ ਜਿਹੜਾ ਮਰਜੀ ਸੰਗਤ ਜੀ ਲੈ ਆਇਓ ਟੀਵੀ ਤੇ, ਆਪਾਂ ਉਹਨਾਂ ਗੱਲ ਕਰ ਲਵਾਂਗੇ, ਸਾਡੇ ਵੱਲੋਂ ਓਪਨ ਚੈਲੰਜ ਆ ਇਹ। ਠੀਕ ਹੈ ਨਾ? ਹਾਂਜੀ,
ਹਾਂਜੀ, ਟਿਕਾਣਾ ਸੇਵਾ ਪੰਥੀ ਭਾਈ ਕਨਈਆ ਜੀ, ਜੀ ਟੀ ਰੋਡ ਸ਼ੰਭੂ ਤੈ ਰਾਜਪੁਰਾ ਪਟਿਆਲਾ, ਮਹੰਤ ਚਮਕੌਰ ਸਿੰਘ ਸੇਵਾ ਪੰਥੀ। ਹੁਣ ਇਹ ਮਹੰਤ ਉਦਾਸੀ, ਇਹਨਾਂ ਦਾ ਸਿੱਖੀ ਨਾਲ ਕੀ ਸੰਬੰਧ ਆ?
ਲਓ ਜੀ,
ਇਹ ਤਾਂ ਸਿੱਖੀ ਤੋਂ ਕੋਹਾਂ ਦੂਰ ਹੈ ਜਿੰਨੇ ਉਦਾਸੀ ਨਿਰਮਲੇ, ਇਹਨਾਂ ਨੇ ਤਾਂ ਜੜ੍ਹਾਂ ਵੱਡੀਆਂ, ਇਹਨਾਂ ਨੇ ਇਹ ਗ੍ਰੰਥ ਲਿਖਿਆ ਤੇ ਇਹਨਾਂ ਨੇ ਤਾਂ ਪ੍ਰਮੋਟ ਕਰਨਾ ਹੀ ਆ।
ਨਾਲ
ਅੱਗੇ ਲੈ ਲਓ ਜੀ ਤੁਹਾਡੀ ਫੇਵਰੇਟ ਰਾੜਾ ਸਾਹਿਬ ਸੰਪਰਦਾ।
ਰਾੜਾ ਰਾੜਾ ਸਾਹਿਬ ਮੇਰੀ ਫੇਵਰੇਟ ਸੰਪਰਦਾ ਭਾਜੀ।
ਹਾਂਜੀ, ਗੁਰਦੁਆਰਾ ਕਰਮਸਰ ਰਾੜਾ ਸਾਹਿਬ ਬਲਜਿੰਦਰ ਸਿੰਘ।
ਹਾਂਜੀ, ਜਿੰਦਰ ਸਿੰਘ ਉਹ ਆ ਜਿਹਨੇ ਈਸ਼ਰ ਮਾਈਕਰੋ ਮੀਡੀਆ ਬਣਾਇਆ ਤੇ ਬਾਕੀ ਸਾਰੀਆਂ ਸੰਪਰਦਾ ਦੀ ਜੜ੍ਹਾਂ ਦੇ ਵਿੱਚ ਜਿੱਦਾਂ ਮਤਲਬ ਕਿ ਗਿਆਨ ਬਾਕੀ ਆਮ ਲੋਕਾਂ ਨੂੰ ਗਿਆਨ ਦੇ ਦਿੱਤਾ ਵੀ ਹਾਂ ਵੀ ਤੁਸੀਂ ਪੜ੍ਹ ਕੇ ਤਾਂ ਨਿਰਣਾ ਕਰ ਸਕਦੇ ਹੋ।
ਬਿਲਕੁਲ, ਉਹ ਵਧੀਆ ਕੰਮ ਕੀਤਾ।
ਉਹ ਵਧੀਆ ਜਿਹੜਾ ਕੰਮ ਵਧੀਆ ਕੀਤਾ ਵੀ ਗੁਰਬਾਣੀ ਸਾਰੇ ਗ੍ਰੰਥ ਪਾਤੇ ਈਸ਼ਰ ਮਾਈਕਰੋ ਮੀਡੀਆ 'ਚ। ਹਾਂ, ਸਾਨੂੰ ਈਸ਼ਰ ਮਾਈਕਰੋ ਮੀਡੀਆ ਮੇਰੇ ਭਰਾ ਵੱਡੇ ਵੀਰ ਗੁਰਚਰਨ ਸਿੰਘ ਕਹਿੰਦੇ ਯਾਰ ਮੈਨੂੰ ਤਾਂ ਇਹਦਾ ਨਾਂ ਲੈਣ ਕੇ ਹਨਾ ਮੈਨੂੰ ਗੁੱਸਾ ਆ ਜਾਂਦਾ ਜਦੋਂ ਈਸ਼ਰ ਨਾਂ ਲੈਂਦੇ ਆ। ਮੈਂ ਕਿਹਾ ਭਾਜੀ ਕੀ ਕਰੀਏ ਹੁਣ, ਉਹਨਾਂ ਨੇ ਉਹ 'ਚ ਗਿਆਨ ਪਾ ਦਿੱਤਾ ਆ, ਜਾਂ ਤਾਂ ਆਪਾਂ ਕੋਈ ਹੋਰ ਬਰਾਬਰ ਪਲੇਟਫਾਰਮ ਆਵੇ, ਪਰ ਗਿਆਨ ਤੱਕ ਤੇ ਉਹ ਵੀ ਲਿਆ ਜਾ ਸਕਦਾ। ਹਾਂਜੀ
ਹਾਂਜੀ, ਅੱਗੇ ਆ ਗਿਆ ਜੀ ਸੰਤ ਹਰੀ ਸਿੰਘ ਜਥਾ ਰੰਧਾਵਾ। ਇਹ ਜੋ ਬਾਬੇ ਸੰਤ ਇਹ ਸਾਰੇ
ਲਓ ਜੀ, ਲਓ ਜੀ, ਤੁਹਾਡੇ ਤੁਹਾਡੇ ਬ੍ਰਹਮ ਗਿਆਨੀ ਆ ਗਏ ਹਰੀ ਸਿੰਘ ਰੰਧਾਵੇ ਵਾਲੇ, ਜਿਹੜੇ ਜਿਹੜੇ ਕਿਹੜੀਆਂ ਹੁੰਦੀਆਂ ਉਹ ਕੱਦੂਆਂ ਦੀਆਂ ਬੇਲਾਂ ਦੇ ਵਿੱਚ ਪੈਰ ਮਾਰ ਕੇ ਨਿਆਣੇ ਬਣਾਉਂਦੇ ਆ।
ਬਿਲਕੁਲ,
ਤੇ ਹਨਾ ਉਹ ਆ ਗਿਆ ਜੀ।
ਅੱਗੇ
ਇਹਦਾ ਮੁੰਡਾ ਹੈ ਜੀ, ਇਹਦਾ ਮੁੰਡਾ ਹੈਗਾ ਗੁਰਪ੍ਰੀਤ ਸਿੰਘ ਰੰਧਾਵਾ।
ਹੂੰ
ਗੁਰ ਗੁਰਪ੍ਰੀਤ ਸਿੰਘ ਜਿਹੜਾ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ। ਸੋ ਉਹਨੂੰ ਪੁੱਛ ਸਕਦੇ ਤੁਹਾਡੇ ਪਾਪਾ ਜੀ ਨੇ, ਬ੍ਰਹਮ ਗਿਆਨੀ ਜੀ ਨੇ ਇਹ ਜਿਹੜਾ ਚਿੱਠੀ ਦਿੱਤੀ ਆ ਡਾਕਟਰ ਹਰਭਜਨ ਸਿੰਘ ਵੀ ਤੁਸੀਂ ਸਹਿਮਤ ਹੋ ਉਸ ਕਿਤਾਬ ਦੇ ਨਾਲ? ਕੋਈ ਵੀ ਵੀਰ ਭੈਣ ਇਹਨਾਂ ਨੂੰ ਕਾਲ ਕਰਕੇ ਇਹਨਾਂ ਨਾਲ ਸੰਪਰਕ ਕਰ ਸਕਦਾ। ਇਹਨਾਂ ਸਾਰਿਆਂ ਦੇ ਆਪਣੀਆਂ ਫੋਨ ਨੰਬਰ ਹੈਗੇ ਆ। ਹਾਂਜੀ,
ਅੱਗੇ ਆ ਗਏ ਜੀ ਖਵਾਜੇ ਦਾ ਗੁਆ ਡੱਡੂ, doctor Jodh Singh, editor in chief, professor Harbans Singh, Sikh ਵਿਸ਼ਵਕੋਸ਼ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਜਿਵੇਂ ਮੈਂ ਪਹਿਲਾਂ ਕਿਹਾ ਸੀ, ਇਹ ਸਾਰੇ ਇੱਕੋ ਹੀ ਥਾਲੀ ਦੇ ਚੱਟੇ ਵੱਟੇ ਆ ਤੇ ਇੱਕ ਦੂਜੇ ਨੂੰ ਪ੍ਰਮੋਟ ਕਰਦੇ ਆ, ਇੱਕ ਦੂਜੇ ਦੇ ਮੋਢੇ ਤੇ ਹੱਥ ਰੱਖਦੇ ਆ ਇਹ। ਤੇ ਇਹਨਾਂ ਸਾਰਿਆਂ ਨੇ ਦਸਮ ਗ੍ਰੰਥ ਨੂੰ ਜ਼ਿਆਦਾ ਪ੍ਰਮੋਟ ਕੀਤਾ, ਬਚਿੱਤਰ ਨਾਟਕ ਨੂੰ।
ਡਾਕਟਰ ਜੋਧ ਸਿੰਘ ਉਹ ਆ ਜੀ ਜਿਨੇ ਹਿੰਦੀ ਦੇ ਵਿੱਚ ਟਰਾਂਸਲੇਸ਼ਨ ਕੀਤੀ ਆ ਜੀ, ਹਿੰਦੀ ਦੇ ਵਿੱਚ ਟੀਕਾ ਮੁਹੱਈਆ ਕਰਾਇਆ ਡਾਕਟਰ ਜੋਧ ਸਿੰਘ ਨੇ ਬਚਿੱਤਰ ਨਾਟਕ ਦਾ।